ਵੱਡੀ ਖਬਰ ਲਾਰੈਂਸ ਬਿਸ਼ਨੋਈ ਨਾਲ ਜੁੜੀ ਹੋਈ ਹੈ। ਲਾਰੈਂਸ ਬਿਸ਼ਨੋਈ ਨੂੰ ਲੈ ਕੇ ਕੋਰਟ ਨੇ ਵੱਡਾ ਫੈਸਲਾ ਸੁਣਾਇਆ, ਤਾਂ ਵੱਡੀ ਰਾਹਤ ਲਾਰੈਂਸ ਬਿਸ਼ਨੋਈ ਨੂੰ ਮਿਲਦੀ ਨਜ਼ਰ ਆ ਰਹੀ ਹੈ, ਜਿੱਥੇ ਵੱਖ-ਵੱਖ ਮਾਮਲਿਆਂ ਵਿੱਚ ਲਾਰੈਂਸ ਬਿਸ਼ਨੋਈ ਦੇ ਮਾਮਲੇ ਆ ਜਿਹੜੇ ਉਹ ਕੋਰਟ ਵਿੱਚ ਪਹੁੰਚੇ ਹੋਏ ਆ, ਤੇ ਅਜਿਹੇ ਵਿੱਚ ਹੀ ਇੱਕ ਮਾਮਲਾ ਜਿਹੜਾ ਰੰਗਦਾਰੀ ਦਾ ਉਹ ਫਰੀਦਕੋਟ ਅਦਾਲਤ 'ਚ ਵਿਚਾਰ ਅਧੀਨ ਸੀ, ਜਿਸ ਨੂੰ ਲੈ ਕੇ ਅੱਜ ਫੈਸਲਾ ਸੁਣਾਇਆ ਗਿਆ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਲਾਰੈਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ ਗਿਆ। ਤਾਂ ਫਰੀਦਕੋਟ ਅਦਾਲਤ ਨੇ ਬਰੀ ਕੀਤਾ ਲਾਰੈਂਸ ਬਿਸ਼ਨੋਈ ਅਤੇ ਵੀਹ ਸੌ ਇੱਕੀ ਦਾ ਇਹ ਮਾਮਲਾ, ਜਿਸ ਵਿੱਚ ਕਿ ਜਾਣਕਾਰੀ ਮਿਲ ਰਹੀ ਹੈ ਕਿ ਕੋਟਕਪੁਰਾ ਦੇ ਇੱਕ ਵਪਾਰੀ ਤੋਂ WhatsApp ਕਾਲ ਰਾਹੀਂ ਪੰਜਾਹ ਲੱਖ ਦੀ ਜਿਹੜੀ ਆ ਰੰਗਦਾਰੀ ਮੰਗੀ ਗਈ ਸੀ, ਤੇ ਉਸੇ ਨੂੰ ਲੈ ਕੇ ਐਫ ਆਈ ਆਰ ਦਰਜ ਹੁੰਦੀ ਹੈ ਤੇ ਐਫ ਆਈ ਆਰ ਵਿੱਚ ਲਾਰੈਂਸ ਬਿਸ਼ਨੋਈ ਦਾ ਵੀ ਜਿਹੜਾ ਨਾਮ ਦਰਜ ਕੀਤਾ ਜਾਂਦਾ ਹੈ। ਤਾਂ ਕਰੀਬ ਤਿੰਨ ਸਾਲ ਬਾਅਦ ਜਿਹੜਾ ਇਹ ਫੈਸਲਾ ਸਾਹਮਣੇ ਆਇਆ ਅਤੇ ਅਦਾਲਤ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ। ਤਾਂ ਵੱਡੀ ਰਾਹਤ ਕਿਤੇ ਨਾ ਕਿਤੇ ਕੋਰਟ ਵੱਲੋਂ ਮਿਲਦੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਜਿਹੜੀ ਆ ਉਹ ਮਿਲਦੀ ਨਜ਼ਰ ਆ ਰਹੀ ਹੈ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਕਿ ਕਈ ਵੱਡੇ ਮਾਮਲਿਆਂ ਵਿੱਚ ਜਿਹੜਾ ਇਹ ਕੈਟਾਗਰੀ ਦਾ ਗੈਂਗਸਟਰ ਆ ਲਾਰੈਂਸ ਬਿਸ਼ਨੋਈ ਉਹ ਘਿਰਿਆ ਹੋਇਆ ਅਤੇ ਵੱਖ-ਵੱਖ ਜਿਹੜੇ ਕੋਰਟ ਕੇਸ ਚੱਲ ਰਹੇ ਨੇ, ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇੱਕ ਮਾਮਲੇ ਵਿੱਚ ਵੱਡੀ ਰਾਹਤ ਮਿਲੀ ਹੈ ਕਿ ਕੋਰਟ ਨੇ ਉਸ ਨੂੰ ਬਰੀ ਕਰ ਦਿੱਤਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਹਾਈ ਕੋਰਟ 'ਚ ਵੀ ਜਿਹੜਾ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦਾ ਮਾਮਲਾ ਉਹ ਵਿਚਾਰ ਅਧੀਨ ਹੈ, ਤੇ ਉਧਰ ਜੇਕਰ ਦੇਖਿਆ ਜਾਵੇ ਕਿ ਰੰਗਦਾਰੀ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ, ਬਹੁਤ ਸਾਰੇ ਲੋਕਾਂ ਤੋਂ ਰੰਗਦਾਰੀ ਹੈ ਜਿਹੜੀ ਫਿਰੌਤੀ ਆ ਫੋਨ ਕਾਲ ਰਾਹੀਂ ਮੰਗੀ ਜਾ ਰਹੀ ਹੈ। ਤੇ ਅਜਿਹੇ ਵਿੱਚ ਵੀਹ ਸੌ ਇੱਕੀ ਵਿੱਚ ਵੀ ਇੱਕ ਮਾਮਲਾ ਆਇਆ ਸੀਗਾ, ਜਿੱਥੇ ਕਿ ਕੋਟਕਪੂਰਾ ਦੇ ਸਿਟੀ ਤੋਂ ਇੱਕ ਉਦਯੋਗਪਤੀ ਤੋਂ ਜਿਹੜੀ ਆ ਫਿਰੌਤੀ ਮੰਗੀ ਗਈ ਸੀ ਤੇ ਪੰਜਾਹ ਲੱਖ ਦੀ ਮੰਗ ਕੀਤੀ ਗਈ ਸੀ, ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਸੀ ਤੇ ਇਸੇ ਐਫ ਆਈ ਆਰ 'ਚ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਵੀ ਨਾਂ ਦਰਜ ਕੀਤਾ ਗਿਆ ਸੀ। ਪਰ ਉਧਰ ਕੁਝ ਜਦੋਂ ਸਾਰੀ ਜਾਂਚ ਪੜਤਾਲ ਹੋਈ, ਜਦੋਂ ਕੋਰਟ ਨੇ ਇਸ ਸਾਰੇ ਮਾਮਲੇ ਨੂੰ ਦੇਖਿਆ ਤਾਂ ਲਾਰੈਂਸ ਬਿਸ਼ਨੋਈ ਨੂੰ ਇਸ ਮਾਮਲੇ 'ਚ ਵੱਡੀ ਰਾਹਤ ਦਿੱਤੀ ਗਈ ਹੈ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਜਿਹੜਾ ਇੱਕ ਵੱਡੇ ਮਾਮਲੇ ਵਿੱਚੋਂ ਬਰੀ ਹੋ ਗਿਆ।